ਜੋ ਕੁਝ ਮਜੀਠਾ ਹਲਕੇ ਦੇ ਅੰਦਰ ਵਾਪਰਿਆ, ਉਹਨੇ ਸਾਰੇ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਛੱਡਤਾ। ਜਿਸ ਦਿਨ ਆਹ ਘਟਨਾ ਵਾਪਰੀ ਸੀ, ਉਸੇ ਦਿਨ ਬੀਜੇਪੀ ਨੇ ਆ ਫੈਸਲਾ ਲਿਆ ਸੀਗਾ ਵੀ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਗਵਰਨਰ ਸਾਹਿਬ ਨੂੰ ਇੱਕ ਡੈਲੀਗੇਸ਼ਨ ਮਿਲੂਗਾ ਤੇ ਉਹਨਾਂ ਨਾਲ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਹੈ ਉਹਦੇ ਨਾਲ ਅਵਗਤ ਕਰਾਵਾਂਗੇ। ਪਰ ਕਿਉਂਕਿ ਗਵਰਨਰ ਸਾਹਿਬ ਕੱਲ ਸ਼ਾਮ ਹੀ ਵਾਪਸ ਪਰਤ ਕੇ ਆਏ ਹੈ, ਪਿਛਲੇ ਤਕਰੀਬਨ ਹਫਤੇ ਦਸ ਦਿਨ ਤੋਂ ਬਾਹਰ ਸੀਗੇ, ਇਸ ਕਰਕੇ ਅੱਜ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਹਾਂ। ਜਿਹੜੀਆਂ ਗੱਲਾਂ ਉਹਨਾਂ ਨਾਲ ਅੱਜ ਕੀਤੀਆਂ, ਉਹਦੇ ਵਾਸਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ। ਗਵਰਨਰ ਸਾਹਿਬ ਨੇ ਖੁਦ ਵੀ ਮਹਿਸੂਸ ਕੀਤਾ ਵੀ ਇਸ ਬਾਹਰ ਹੋਣ ਕਾਰਨ ਇਸ ਮਸਲੇ 'ਚ ਦੇਰੀ ਹੋ ਗਈ, ਪਰ ਮੇਰਾ ਕਹਿਣ ਦਾ ਭਾਵ ਸੀਗਾ ਵੀ ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਕਿਉਂਕਿ ਪੰਜਾਬ ਦੇ ਅੰਦਰ ਆ ਜੋ ਘਟਨਾ, ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਮੇਨ ਜਿਹੜਾ ਕਾਰਨ ਹੈ, ਗਵਰਨਰ ਸਾਹਿਬ ਨੂੰ ਮੈਂ ਕਿਹਾ ਵੀ ਪੰਜਾਬ ਦੇ ਅੰਦਰ ਇੱਕ ਕਨਸਟੀਟਿਊਸ਼ਨਲ ਕ੍ਰਾਈਸਿਸ ਹੈ। ਆ ਜਿਹੜੀ ਘਟਨਾ ਵਾਪਰੀ ਹੈ, ਇਹਦਾ ਮੇਨ ਕਾਰਨ ਹੈ ਵੀ ਪੰਜਾਬ ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ। ਉਹ ਹਾਈਜੈਕ ਸਰਕਾਰ ਜਿਹੜੀ ਹੈ, ਉੱਥੇ ਅੱਜ ਮੁੱਖ ਮੰਤਰੀ ਵੀ ਬਾਹਰੋਂ ਆ ਕੇ ਲੱਗੇ ਹੈ, ਮਹਿਕਮੇ ਵੀ ਜਿਹੜੇ ਨਾਮ ਮਾਤਰ ਦੇ ਮੰਤਰੀ ਇੱਥੇ ਹੈਗੇ, ਉਹ ਤਾਂ ਨਾਮ ਮਾਤਰ ਦੇ ਮੰਤਰੀ ਹੈ। ਬਾਕੀ ਤਾਂ ਕੁਝ ਮਹਿਕਮੇ ਸਿਸੋਦੀਆ ਸਾਹਿਬ ਨੇ ਸਾਂਭ ਰੱਖੇ ਹੈ, ਕੁਝ ਮਹਿਕਮੇ ਗੁਪਤਾ ਜੀ ਨੇ ਸਾਂਭ ਰੱਖੇ ਹੈ, ਕੁਝ ਵੈਭਵ ਜੀ ਦੇਖ ਰਹੇ ਹੈ ਤੇ ਕੁਝ ਨਈਅਰ ਸਾਹਿਬ ਦੇਖ ਰਹੇ ਹੈ। ਆ ਜਿਹੜੀ ਜੁੰਡਲੀ ਹੈ, ਇਸ ਨੇ ਸਾਰੀ ਪੰਜਾਬ ਸਰਕਾਰ ਨੂੰ ਬੰਨ ਰੱਖਿਆ ਹੈ ਤੇ ਇਹ ਉਹੀ ਲੋਕ ਹੈ ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ 'ਚ ਇਸ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲ੍ਹਾਂ ਕੱਟ ਕੱਟ ਕੇ ਆਏ ਹੈ। ਕਿਸੇ ਨੇ ਸਾਲ ਕੱਟੀ ਹੈ, ਕਿਸੇ ਨੇ ਡੇਢ ਸਾਲ ਕੱਟੀ ਹੈ, ਕਿਸੇ ਨੇ ਦੋ ਦੋ ਸਾਲ ਕੱਟੀ ਹੈ। ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫ਼ਤਰ 'ਚ ਵੜਨ ਤੋਂ ਮਨਾ ਕਰਤਾ ਸੀਗਾ, ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ ਤੇ ਹੈ, ਚਲੋ ਜ਼ਮਾਨਤ ਤੇ ਹੈ, ਦੇਖੀ ਜੂਗੀ, ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ। ਉਹ ਬੰਦੇ ਪੰਜਾਬ ਦੇ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਹਿਬ। ਜਿਹੜੇ ਬੰਦੇ ਕਹਿੰਦੇ ਨਾ, ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ, ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ? ਕਹਿੰਦੇ ਆਦਤਾਂ ਨਹੀਂ ਬਦਲਦੀਆਂ। ਜਿਹੜਾ ਬੇ ਚੋਰ ਚੋਰੀ ਛੱਡ ਦੂਗਾ, ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ। ਪਰ ਇਸ ਮਸਲੇ 'ਚ ਤਾਂ ਸਾਰੀ ਕਹਾਣੀ, ਵੈਸੇ ਤਾਂ ਕਹਿੰਦੇ ਆ, ਕਹਿੰਦੇ ਬੋਤਲ ਨਈ ਹੈ ਜੀ, ਸ਼ਰਾਬ ਪੁਰਾਣੀ ਹੈ। ਇੱਥੇ ਤਾਂ ਬੋਤਲ ਵੀ ਪੁਰਾਣੀ ਹੈ, ਸ਼ਰਾਬ ਵੀ ਪੁਰਾਣੀ ਹੈ, ਵੇਚਣ ਵਾਲੇ ਵੀ ਪੁਰਾਣੇ ਹੈ। ਮੈਂ ਬੇਨਤੀ ਜਿਹੜੀ ਗਵਰਨਰ ਸਾਹਿਬ ਨੂੰ ਕਰਕੇ ਆਇਆ, ਗਵਰਨਰ ਸਾਹਿਬ, ਮੈਂ ਸਮਝਦਾ ਕਨਸਟੀਟਿਊਸ਼ਨਲ ਤੁਹਾਡੀ ਮਜਬੂਰੀਆਂ, ਲਿਮਿਟੇਸ਼ਨਸ ਹੈਗੀਆਂ। ਪੰਜਾਬ ਵਿਧਾਨ ਸਭਾ ਨੇ ਅਸੀਂ ਬਿੱਲ ਪਾਸ ਕੀਤਾ ਸੀਗਾ ਵੀ ਪੰਜਾਬ ਸਰਕਾਰ ਦੇ ਬਿਨਾਂ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ।
ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ, ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ, ਭਗਵੰਤ ਮਾਨ ਜੀ ਦਾ ਕੋਈ ਕਸੂਰ ਨਹੀਂ। ਉਹਨਾਂ ਦਾ ਕਸੂਰ ਤਾਂ ਇੰਨਾ ਹੀ ਹੈ ਵੀ ਉਹਨਾਂ ਨੇ abdication of his authority, abdication of his responsibility, ਜਿਹੜੀ ਲੋਕਾਂ ਨੇ ਚੁਣਿਆ ਨੇ ਦਿੱਤੀ ਸੀ ਤੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਉਹ ਆਪਣਾ ਛੱਡ ਕੇ ਆਪਣੇ ਹੋਰ ਕੰਮਾਂ 'ਚ ਲੱਗੇ ਹੈ। ਉਹਨਾਂ ਤੇ ਜੇ ਕੇਸ ਬਣੂਗਾ ਤੇ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆਹ ਜਿਹੜਾ ਹੋਇਆ, ਆਹ ਕਤਲ ਹੋਇਆ, ਆਹ ਬੰਦੇ ਮਰੇ ਨਹੀਂ ਹੈ, ਕਤਲ ਕੀਤੇ ਗਏ ਹੈ। ਭਗਵੰਤ ਮਾਨ ਜੀ, ਮੈਨੂੰ ਦੱਸੋ ਤਾਂ ਸਹੀ ਕਿ ਇਹਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਹੈ? ਇੱਕ ਬੰਦੇ ਤੇ ਤਾਂ ਦੱਸ ਦਿਓ ਕਿਸੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਹੋਵੇ। ਪਰ ਹੋਣਾ ਵੀ ਨਹੀਂ, ਕਿਉਂਕਿ ਸਰਕਾਰ ਕਹਿੰਦਾ ਸਈਆਂ ਭਏ ਕੋਤਵਾਲ ਤੋ ਅਬ ਡਰ ਕਾਹੇ ਕਾ। ਜਿਨ੍ਹਾਂ ਨੇ ਕੀਤਾ ਉਹ ਤਾਂ chief minister, super chief minister ਬਣੀ ਬੈਠੇ ਹੈ। ਪਰ ਉਹਦੇ ਵਿੱਚ ਜਿਹੜੀ ਸਿਲਵਰ ਲਾਈਨਿੰਗ, ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਗਵਰਨਰ ਸਾਹਿਬ ਆਲਰੇਡੀ ਇਹ ਸਾਰੇ ਬੰਦਿਆਂ ਦੇ ਦਿੱਲੀ ਐਕਸਾਈਜ਼ ਪਾਲਿਸੀ ਦੀ ਇਨਕੁਆਇਰੀ ਚੱਲ ਰਹੀ ਹੈ। ਉਹ ਜੇ ਇਨਕੁਆਇਰੀ ਖਤਮ ਨਹੀਂ ਹੋਈ ਸਾਹਿਬ, this is a ongoing inquiry. ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ ਗੁਨਾਹ ਕਰਨ ਵਾਲੇ ਉਹੀ ਹੈ, ਉਹਨਾਂ ਨੇ ਦਿੱਲੀ ਦੀ ਪਾਲਿਸੀ ਬਣਾਈ, ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ, ਤੇ ਕਿਰਪਾ ਕਰਕੇ ਉਸ ਪਾਲਿਸੀ ਦਾ ਜਿਹੜਾ ਦਾਇਰਾ ਹੈ ਉਹਦੇ ਵਿੱਚ ਮਜੀਠੇ ਵਾਲੀ ਆ ਘਟਨਾ ਉਹ ਪਵਾ ਦਿਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਸਾਹਿਬ। ਉੱਥੇ ਸਤਾਈ ਬੰਦਿਆਂ ਦੀ ਮੌਤ ਹੋਈ ਹੈ। ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਇੱਕ ਵਾਰੀ ਕਰਵਾਇਆ, ਕੁਕਰਮ ਕਰਵਾਇਆ, ਜਿਹੜੇ ਠੇਕੇਦਾਰ ਹੈ, ਠੇਕੇਦਾਰ ਦਾ ਅੱਗੇ ਭੇਜਦੇ, ਜਿਹੜੇ ਉੱਥੋਂ ਲੈ ਕੇ ਆਏ ਉਹ ਮਿਥਾਈਲ ਦੇ ਵਿੱਚ ਪਾਉਣ ਵਾਸਤੇ, ਉਹਨਾਂ ਸਾਰਿਆਂ ਦੇ ਪਰਚੇ ਤਿੰਨ ਸੌ ਦੋ ਦੇ ਹੋਣੇ ਚਾਹੀਦੇ ਆ। ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਾਹੀਂ, ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਜੇ ਚੀਫ ਮਿਨਿਸਟਰੀ ਦੀ ਪੂਛ ਲੱਗੀ ਹੋਈ ਹੈ ਕਿਤੇ, ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ, ਕੋਈ ਵੀ ਸਰਕਾਰ, ਚਾਹੇ ਸਰਕਾਰ ਤੁਹਾਡੀ ਹੈ ਚਾਹੇ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ, ਦਸ ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ। ਜਾਨ ਦੀ ਕੀਮਤ ਪਾ ਕੇ ਦਸ ਲੱਖ ਰੁਪਏ ਦੇ ਕੇ ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ, ਬਾਜਵਾ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ, ਜਿਵੇਂ ਬੜਾ ਪੁੰਨ ਕਰਕੇ ਆਏ ਆ, ਬੜਾ ਤੁਸੀਂ ਅਹਿਸਾਨ ਕਰ ਰਹੇ ਹੋ, ਪਾਪ ਧੋਣ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡੇਲੀ ਵੇਜਰ ਸੀਗੇ, ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ, ਉਹਨਾਂ ਨੂੰ ਮਿਲਣਾ ਚਾਹੀਦਾ, ਪ੍ਰਵਾਸੀ ਸੀਗੇ। ਪਰ ਜਿੱਥੇ ਡਰੱਗ ਵਾਲਿਆਂ ਦੀ ਗੱਲ ਕਰਦੇ ਆ ਵੀ ਡਰੱਗ ਵਾਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲਓ, ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਆਹ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ ਦੀ ਬਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ। ਘਰ ਤੋੜਨੇ ਇਹਨਾਂ ਦੇ ਵੀ ਤੋੜੋ। ਜਿਹੜੇ ਲੋਕਾਂ ਨੇ ਆ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਹੈ, ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਤੇ ਇਹਨਾਂ ਦੇ ਪਾਏ ਜਾਣ। ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ, ਮਨੀ ਟ੍ਰੇਲ ਐਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ। ਆ ਤਾਂ ਕਰਿੰਦੇ ਆ ਅੱਜ ਕੱਲ ਪੱਚੀ ਹਜ਼ਾਰ ਰੁਪਏ, ਪੰਜਾਹ ਹਜ਼ਾਰ ਰੁਪਏ ਤਾਂ ਕਤਲ ਕਰਵਾ ਲਓ। ਪੰਜਾਬ ਦੇ ਹਾਲਾਤ ਆ ਹੋਏ ਖੜੇ ਇੱਥੇ। ਕਿਸੇ ਨੂੰ ਦਿਓ ਪੰਜਾਹ ਹਜ਼ਾਰ ਰੁਪਏ, ਜਾ ਕੇ ਫਾਇਰ ਠੋਕ ਕੇ ਆਊਗਾ। ਦਰਵਾਜ਼ੇ 'ਚ ਮਰਵਾ ਲਓ ਚਾਹੇ ਇੱਕ 'ਚ ਮਰਵਾ ਲਓ, ਉਹ ਪੰਜਾਹ ਹਜ਼ਾਰ 'ਚ ਮਿਲਦੇ ਆ। ਪਰ ਮਨੀ ਟ੍ਰੇਲ ਜਦੋਂ ਦੇਖੋਗੇ ਵੀ ਪੈਸਾ ਜਾ ਕਿੱਥੇ ਰਿਹਾ, ਉਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਹੈ ਉਹਨਾਂ ਤੱਕ ਪਹੁੰਚ ਸਕੋਗੇ। ਉਹਦੇ ਵਿੱਚ ਸਾਹਿਬ ਜਿਹੜੇ ਪੰਜਾਬ ਦਾ ਦੁਰਭਾਗ ਹੈ ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ, ਨਵੇਂ ਮੁੰਡੇ ਅੱਗੇ ਆਏ ਹੈ, ਨਵੇਂ ਪਹਿਲੀ ਦਫਾ ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਤਾਂ ਸਾਰੇ ਇਸ ਤਰ੍ਹਾਂ ਹੀ ਹੈ, ਨਵੇਂ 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 ਖੂਨ ਆਇਆ, ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਾਹਿਬ। ਜਿਹੜੇ ਲੋਕ ਐਤਕੀ ਤਰਾਨਵੇਂ ਚੋਂ ਮੇਰੇ ਖਿਆਲ ਸੱਤਰ ਪਹਿਲੀ ਵਾਰੀ ਇਲੈਕਸ਼ਨ ਲੜੇ ਹੋਣੇ ਆ, ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ੍ਹ ਸਕਦੇ, ਅੱਜ ਡਿਫੈਂਡਰਾਂ 'ਤੇ ਚੜ੍ਹੇ ਫਿਰਦੇ ਆ, ਉਹਨਾਂ ਦੀ ਵੀ ਜਾਂਚ ਹੋਣੀ। ਈਡੀ ਨੇ ਇਹਦੇ ਵਿੱਚ ਈਡੀ ਵੀ ਇਨਵੋਲਵਡ ਹੈ ਸਾਹਿਬ। ਆ ਜਿਹੜਾ ਦਿੱਲੀ ਵਾਲੇ ਸਾਈਜ਼ ਹੋਏ, ਇਸ ਵਿੱਚ ਈਡੀ ਵੀ ਦੇਖ ਰਹੀ ਹੈ। ਉਹਨਾਂ ਨੂੰ ਥੋੜਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ ਨਵੇਂ ਕਾਂਗਰਸ, ਬੀਜੇਪੀ, ਅਕਾਲੀ ਸਾਰੇ ਦੇ ਖਾਤੇ ਫਰੋਲ ਲਓ, ਆਪੇ ਆਪ ਪਤਾ ਲੱਗ ਜੂਗਾ ਕਿਹੜੇ ਦਾ ਕਿਹੜੇ ਠੇਕੇ ਦੇ ਨਾਲ ਲਿੰਕ ਹੈ, ਤਾਂ ਜਾ ਕੇ ਪੰਜਾਬ ਦਾ ਮਸਲਾ ਕਿਤੇ ਹੱਲ ਹੋਊਗਾ। ਅਦਰਵਾਈਜ਼ ਸਾਹਿਬ ਇਸੇ ਤਰ੍ਹਾਂ ਹੀ ਮੌਤਾਂ ਹੁੰਦੀਆਂ ਰਹਿਣਗੀਆਂ। ਇਸੇ ਤਰ੍ਹਾਂ ਹੀ ਕੋਈ ਫੀਲੇ ਫੜ ਕੇ ਲਿਆ ਰੱਖੇ ਹੈ, ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ, ਤੇ ਜਿਹੜੇ ਮਾਸਟਰ ਪਿਛਲੇ ਵਾਰ ਤੋਂ ਪਿੱਛੇ ਬੈਠੇ ਹੈ, ਉਹ ਪਾਕਿਸਤਾਨ ਵਾਲਾ ਹਾਲ ਹੈ ਸਾਹਿਬ। ਪਾਕਿਸਤਾਨ ਵੀ ਇੱਕ ਭਾੜੇ ਦਾ, ਉਹ ਕਹਿੰਦੇ ਭਾੜੇ ਦਾ ਟੱਟੂ ਹੈ, ਉਹ ਮਾਲਕ ਤਾਂ ਹੋਰ ਬੈਠੇ, ਇਸ਼ਾਰੇ ਦਾ ਕੋਈ ਹੋਰ ਖਿਲਾ ਰਿਹਾ ਤੇ ਕੋਈ ਉਹਨੂੰ ਖਿਲਾ ਰਿਹਾ। ਇਹ ਹੀ ਇਹਨਾਂ ਲੋਕਾਂ ਦਾ ਹਾਲ ਹੈ। ਜਿਹੜੇ ਪਕੜ ਰੱਖੇ ਹੈ ਤੇ ਉਹ ਭਾੜੇ ਦੇ ਟੱਟੂ ਹੈ, ਕਿਸੇ ਨੂੰ ਪੰਜਾਹ ਹਜ਼ਾਰ ਰੁਪਏ ਦੇ ਤੇ ਆ ਤੂੰ ਬੋਤਲ ਬਣਾ ਦੇ, ਆ ਮੋਹਰ ਲਾ ਦੇ। ਟੋਟਲ ਫਰਾਡ ਹੋ ਰਿਹਾ ਸਾਹਿਬ। In the name of justice ਇਹਨਾਂ ਲੋਕਾਂ ਨੂੰ ਨਹੀਂ ਮਿਲਣਾ। ਇਸ ਕਰਕੇ ਗਵਰਨਰ ਸਾਹਿਬ ਨੂੰ ਅਸੀਂ ਸਿਫਾਰਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਗਵਰਨਰ ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ, ਆ ਪੰਜਾਬ ਦੀ ਸੋਚ ਮਾੜੀ ਹੈ ਵੀ ਡਰੱਗ ਵਾਲਾ ਤਾਂ ਕਹਿੰਦੇ ਨੜਿਨਵੇਂ ਪਰਸੈਂਟ ਅਸੀਂ ਸਾਫ਼ ਕਰਤਾ। ਅੱਜ ਹੀ ਖਬਰ ਚੱਲ ਰਹੀ ਹੈ ਆਪਣੇ ਟੀਵੀ ਤੇ, ਦੋ ਬੱਚੇ ਅੱਜ ਹੀ ਮਰ ਗਏ, ਪਤਾ ਨਹੀਂ ਉਹ ਨੜਿਨਵੇਂ ਪਰਸੈਂਟ ਜੋ ਹੈ ਜਾਂ ਬਾਹਰ ਵਾਲੇ ਜੋ ਹੈ, ਉਹ ਤਾਂ ਪਤਾ ਲੱਗ ਜਾਊਗਾ। ਪਰ ਉੱਥੇ ਆ ਜਿਹੜੇ ਮਰਦੇ ਆ ਨਕਲੀ ਸ਼ਰਾਬ ਦੇ ਨਾਲ, ਆ ਸ਼ਰਾਬ ਦੇ ਆ ਤਾਂ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਸਾਹਿਬ, ਆ ਪ੍ਰੋਤਸਾਹਿਤ ਕਰ ਰਹੇ ਆ ਲੋਕ। ਆ ਆ ਦੇਖੋ, ਇਹ ਆ ਕਿਹੜੇ ਦੇਸ਼ ਭਗਤੀ ਦੇ ਕੇਸ 'ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਆਏ ਸਾਹਿਬ? ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲੱਗਿਆ ਸੀ ਇਹਨਾਂ ਦੇ ਉੱਤੇ? ਆ ਸਿਸੋਦੀਆ ਸਾਹਿਬ ਖੜੇ ਆ, ਆ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਾਹਿਬ? ਇਹ ਲੋਕ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਹਿ ਰਹੇ ਹੈ ਵੀ ਨਸ਼ਾ ਛੱਡੋ, ਜਾਂ ਤਾਂ ਆ ਕਹਿ ਰਹੇ ਵੀ ਉਹ ਚਿੱਟਾ ਛੱਡੋ, ਆ ਗੁਲਾਬੀ ਰੰਗ ਵਾਲੀ ਪਕੜੋ। ਆ ਗੁਲਾਬੀ ਰੰਗ ਵਾਲੀ ਵੇਚ ਰਹੇ ਸਾਹਿਬ ਹੈ। ਇਹ ਗੁਲਾਬੀ ਰੰਗ ਦੇ ਰੰਗ ਹੈ ਜਿਹੜੇ ਚੜੇ ਹੈ, ਜਿੱਥੇ ਸੱਥਰ ਵਿਛੇ ਲੋਕਾਂ ਦੇ ਘਰੇ, ਉਹ ਗੁਲਾਬੀ ਰੰਗ ਨੇ ਚੜਾਏ, ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ। ਲਿਖੇ ਮੈਂ ਗੁਲਾਬੀ ਰੰਗ ਦੀ ਗੱਲ ਇਸ ਕਰਕੇ ਕਹਿ ਰਿਹਾ, ਨਾਲ ਲੈ ਕੇ ਆਇਆ।
ਆ ਵੀ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ, ਕਹਿੰਦੇ ਸਾਰਿਆਂ ਨੂੰ। ਆ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਹਿਬ, ਜਿਹੜੇ ਆ ਵੇਚ ਰਹੇ ਆ ਨਾ, ਕਹਿੰਦਾ ਐਤਕੀ ਸਾਹਿਬ ਇੱਕ ਕਰੋੜ ਬਾਕਸ, ਇੱਕ ਕਰੋੜ ਡੱਬੇ, ਇੱਕ ਡੱਬੇ ਦੇ ਅੰਦਰ ਬਾਰਾਂ ਬੋਤਲਾਂ। ਜਦੋਂ ਸਰਕਾਰ ਬਣੀ ਸੀ ਚਾਲੀ ਲੱਖ ਬਾਕਸ ਵਿਕਦੇ ਸੀਗੇ, ਐਤਕੀ ਸਤਾਨਵੇਂ ਲੱਖ, ਇੱਕ ਕਰੋੜ ਨੂੰ ਹੱਥ ਪਾ ਰੱਖਿਆ, ਬਾਰਾਂ ਲੱਖਾਂ ਬੋਤਲਾਂ ਵਿਕਣਗੀਆਂ ਇੰਗਲਿਸ਼ ਦੀਆਂ ਸਾਹਿਬ। ਦੇਸੀ ਦਾ ਉਹਦਾ ਖੁੱਲਾ ਖਾਤਾ, ਉਹਦਾ ਉਹਦੇ ਨਾਲ ਤਾਂ ਕੋਈ, ਦੇਸੀ ਤਾਂ ਗਰੀਬਾਂ ਵਾਸਤੇ, ਮਰਨ ਵਾਸਤੇ, ਉਹਦਾ ਮਰਨ। ਆ ਇਹਦੇ ਲਿਖਿਆ, "Consumption of alcohol is injurious to health. Be safe, don't drink and drive." ਵੈਸੇ ਘਰੇ ਬੈਠ ਕੇ ਛਕਿਆ ਕਰੋ, ਕੋਈ ਗੱਲ ਨਹੀਂ ਸਰ। ਆ ਆ ਸਰਕਾਰ ਹੈ, ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ। ਸੋ ਔਰ ਚਕਵਾ ਰਹੇ ਇੱਥੇ ਉੱਚੇ ਹੱਥਾਂ ਕਰਕੇ, ਕਹਿੰਦਾ ਦੇ ਦੇ ਨਹੀਂ ਹੁੰਗਾਰਾ, ਕਾਹਦਾ ਹੁੰਗਾਰੇ ਸਰ? ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਸਾਹਿਬ। Thank you so.